ਨਾਜ਼ੁਕ ਬਣੀ ਤਾਂ ਫਾਇਨਾਂਸਰ ਅਤੇ ਉਸਦੇ ਸਾਥੀ ਇਸ ਵਿਅਕਤੀ ਨੂੰ ਦੋਰਾਹਾ ਦੇ ਰਾਜਵੰਤ ਹਸਪਤਾਲ ਛੱਡ ਕੇ ਫਰਾਰ ਹੋ ਗਏ। ਬਾਅਦ 'ਚ ਇਸ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਸ਼ਨਾਖਤ Ludhiana ਦੇ ਸ਼ਿੰਗਾਰ ਸਿਨੇਮਾ ਰੋਡ ਤੇ ਰਹਿਣ ਵਾਲੇ ਰਾਜਨ ਵਜੋਂ ਹੋਈ ਹੈ। ਦੋਰਾਹਾ ਪੁਲਿਸ ਨੇ ਫਾਇਨਾਂਸਰ ਜਗਜੀਤ ਸਿੰਘ ਟੋਨੀ ਅਤੇ ਉਸ ਦੇ ਤਿੰਨ ਸਾਥੀਆਂ ਖਿਲਾਫ ਕਤਲ ਕੇਸ ਦਰਜ ਕੀਤਾ ਹੈ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਡੀਐਸਪੀ ਹਰਸਿਮਰਤ ਸਿੰਘ ਛੇਤਰਾ ਨੇ ਦੱਸਿਆ ਕਿ ਕੁਝ ਵਿਅਕਤੀ ਹਸਪਤਾਲ ਦੇ ਬਾਹਰ ਹੀ ਇੱਕ ਵਿਅਕਤੀ ਨੂੰ ਜ਼ਖਮੀ ਹਾਲਤ 'ਚ ਛੱਡ ਗਏ ਸੀ, ਜਿਸ ਦੀ ਬਾਅਦ 'ਚ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਕਥਿਤ ਦੋਸ਼ੀਆਂ ਦੀ ਸ਼ਨਾਖਤ ਕੀਤੀ, ਜਿਸ ਮਗਰੋਂ ਪੁਲਿਸ ਨੇ ਕੇਸ ਦਰਜ ਕੀਤਾ। ਫਾਇਰ ਨਿਊਜ਼ Ludhiana ਤੋਂ ਵਿਪਨ ਕੁਮਾਰ ਦੀ ਰਿਪੋਰਟ।
ਇਹ ਜੀ ਇੱਕ 5-6 ਦੀ ਦਰਮਿਆਨੀ ਰਾਤ ਨੂੰ ਇੱਕ ਅਣਪਛਾਤੇ ਵਿਅਕਤੀ ਜਿਹੜੇ ਸੀਗੇ, ਪਹਿਲਾਂ ਇੱਕ ਜ਼ਖਮੀ ਬੰਦੇ ਨੂੰ ਰਾਜਵੰਤ ਹਸਪੀਟਲ ਦੋਰਾਹੇ ਵਿਖੇ ਦਾਖਲ ਕਰਾ ਗਏ ਸੀਗੇ। ਦਾਖਲ ਵੀ ਨਹੀਂ ਕਰਾਇਆ ਸੀ, ਬਾਹਰ ਹੀ ਛੱਡ ਕੇ ਚਲੇ ਗਏ ਸੀਗੇ। ਜਿਸ ਤੋਂ ਬਾਅਦ ਉਹ ਐਸਪੀਐਸ ਹਸਪੀਟਲ ਉਸ ਵਿਅਕਤੀ ਦੀ ਜਿਹੜੀ ਦੌਰਾਨੇ ਇਲਾਜ ਜਿਹੜੀ ਹੈਗੀ ਆ Death ਹੋ ਗਈ ਸੀਗੀ, ਜੋ ਕਿ ਬਾਅਦ 'ਚ ਸ਼ਨਾਖਤ ਤੇ ਉਹਨਾਂ ਦੀ ਫੈਮਿਲੀ ਪਰਿਵਾਰ ਵਾਲਿਆਂ ਨੇ ਜਿਹੜੀ ਕੀਤੀ, ਉਹ ਲੁਧਿਆਣੇ ਸਿਟੀ ਨੂੰ ਬਿਲੋਂਗ ਕਰਦੇ ਸੀਗੇ ਤੇ ਉਹਨਾਂ ਨੇ ਸੀਸੀਟੀਵੀ ਕੈਮਰੇ ਤੋਂ ਈਵਨ ਦੋਸ਼ੀਆਂ ਦੀ ਵੀ ਜਿਹੜੀ ਹੈ ਸ਼ਨਾਖਤ ਕੀਤੀ ਹੈ, ਜਿਸ ਤੋਂ ਬਾਅਦ ਜਿਹੜਾ ਚਾਰ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ 302, 34 ਆਈਪੀਸੀ ਦੇ ਤਹਿਤ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਤੇ ਜਿਹੜੀ ਆਪਾਂ ਹੁਣ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੇ ਹੈ ਉਹਨਾਂ ਦਾ ਕੀ ਉਹਨਾਂ ਨਾਲ ਰਿਲੇਸ਼ਨ ਸੀਗਾ ਤੇ ਅੱਗੇ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਵਾਲੇ ਪਾਸੇ ਆਪਾਂ ਇਨਵੈਸਟੀਗੇਸ਼ਨ ਅੱਗੇ ਕਰ ਰਹੇ ਹਾਂ ਜੀ। ਹਲੇ ਉਹ ਕਲੀਅਰ ਹੋਣਾ ਬਾਕੀ ਹੈ ਜੀ, ਉਹ ਦੋਸ਼ੀਆਂ ਦੀ ਅਰੈਸਟ ਤੋਂ ਬਾਅਦ ਹੀ ਕਲੀਅਰ ਹੋਊਗਾ। ਬਾਕੀ ਜੋ ਹਲੇ ਤੱਕ ਪਤਾ ਲੱਗਿਆ ਵੀ ਜੋ ਡਿਸੀਜ਼ਡ ਹੈ, ਜਿਸ ਵਿਅਕਤੀ ਦੀ Death ਹੋਈ ਹੈ, ਉਹ ਇੱਕ ਦੋਸ਼ੀ ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਕੋਲ ਹੀ ਜਿਹੜਾ ਹੈਗਾ ਕੰਮ ਕਰਦਾ ਸੀ ਐਜ਼ ਅ ਅਕਾਊਂਟੈਂਟ ਜੀ। ਬਾਕੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹ ਚੱਲਦੀ ਹੈ, ਜੋ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ।